Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਧਾਰੀਵਾਲ ਦੀ ਪੁਲਿਸ ਨੇ ਬੱਸ ਸਟੈਂਡ ਧਾਰੀਵਾਲ ਵਿਖੇ ਵਿਸ਼ੇਸ਼ ਨਾਕਾ ਲਗਾ ਕੇ ਆਉਣ ਜਾਣ ਵਾਲੀ ਗੱਡੀਆਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ। ਗੱਲਬਾਤ ਦੌਰਾਨ ਐਸਐਚਓ ਥਾਣਾ ਧਾਰੀਵਾਲ ਸੁਰਿੰਦਰਪਾਲ ਨੇ ਕਿਹਾ ਕਿ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਵੱਲੋਂ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਇਸ ਮੌਕੇ ਤੇ ਗੱਲਬਾਤ ਦੌਰਾਨ ਐਸਐਚਓ ਸੁਰਿੰਦਰਪਾਲ ਨੇ ਕਿਹਾ ਕਿ ਉਹਨਾਂ ਵੱਲੋਂ ਅੱਜ ਲਾਏ ਗਏ ਸਪੈਸ਼ਲ ਇਲਾਕੇ ਦੇ ਦੌਰਾਨ ਅੱਠ ਅਧੂਰੇ ਵਾਹਨਾਂ ਦੇ ਚਲਾਨ ਕੱਟੇ ਗਏ ਹਨ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਆਪਣੇ ਕਾਗਜ਼ਾਤ ਪੂਰੇ ਕਰਕੇ ਰੱਖਣ। ਖਾਸ ਤੌਰ ਤੇ ਉਹਨਾਂ ਨੇ ਬੁਲੇਟ ਮੋਟਰਸਾਈਕਲਾਂ ਵਾਲਿਆਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੋ ਨੌਜਵਾਨ ਬੁਲੇਟ ਦੇ ਪਟਾਕੇ ਮਾਰ ਕੇ ਤਮਾਸ਼ਬੀਨੀ ਕਰਦੇ ਹਨ, ਉਹ ਬਾਜ਼ ਆ ਜਾਣ, ਨਹੀਂ ਤਾਂ ਜੇਕਰ ਕੋਈ ਕਾਬੂ ਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਪੈਸ਼ਲ ਨਾਕਾਬੰਦੀ ਕਰਕੇ ਟੂ ਵੀਲਰ, ਫੋਰ ਵੀਲਰ ਤੇ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਸ਼ੱਕੀ ਪੁਰਸ਼ ਹੈਗੇ ਆ, ਸਸਪੀਸ਼ੀਅਸ ਪਰਸਨ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅਧੂਰੇ ਕਾਗਜ਼ਾਤ ਜਿਨ੍ਹਾਂ ਦੇ ਹੈਗੇ ਨੇ ਟੂ ਵੀਲਰ ਦੇ ਜਾਂ ਅ, ਮਤਲਬ ਕਿ ਫੋਰ ਵੀਲਰ ਦੇ, ਉਹਨਾਂ ਦੇ ਆਪਾਂ ਜਿਹੜੇ ਚਲਾਨ ਕੱਟ ਰਹੇ ਆ ਤੇ ਨਾਲ ਹੀ ਇਹਨਾਂ ਨੂੰ ਹਦਾਇਤ ਕਰ ਰਹੇ ਆ ਵੀ ਆਪਣੇ ਆਪਣੇ ਜਿਹੜੇ ਵਹੀਕਲ ਨੇ, ਉਹਨਾਂ ਦੇ ਜਿਹੜੇ ਕਾਗਜ਼ਾਤ ਨੇ ਪੂਰੇ ਰੱਖਣ, ਨੰਬਰ ਪਲੇਟਾਂ ਸਹੀ ਹੋਣ, ਅੱਗੇ ਪਿੱਛੇ ਜਿਹੜਾ ਨੰਬਰ ਸਿਕਿਉਰਿਟੀ ਪਲੇਟਾਂ ਲੱਗੀਆਂ ਹੋਣ, ਤਾਂ ਜੋ ਤੁਹਾਨੂੰ ਕੋਈ ਵੀ ਕਿਸੇ ਅ, ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਅ, ਆਪਾਂ ਅੱਠ ਕੁ ਚਲਾਨ ਕਰਤੇ ਨੇ ਤੇ ਅਜੇ ਜਿਹੜੀ ਸਾਡੀ ਚੈਕਿੰਗ ਹੈ ਉਹ ਜਾਰੀ ਹੈ। ਆਮ ਪਬਲਿਕ ਨੂੰ ਸਾਡੀ ਇਹੀ ਮਤਲਬ ਕਿ ਰਿਕੁਐਸਟ ਹੈ ਵੀ ਆਪਣੇ ਜਿਹੜੇ ਡਾਕੂਮੈਂਟ ਨੇ ਉਹ ਸਹੀ ਰੱਖਣ ਤੇ ਟੂ ਵੀਲਰ ਦੇ ਉੱਤੇ ਜਿਹੜੀ ਹੈ ਟ੍ਰਿਪਲ ਰਾਈਡਿੰਗ ਨਾ ਕਰਨ। ਜਿਨ੍ਹਾਂ ਦੇ ਕੋਲ ਬੁਲਟ ਮੋਟਰਸਾਈਕਲ ਨੇ, ਉਹ ਆਪਣੇ ਜਿਹੜੇ ਸਲੈਂਸਰ ਨੇ ਉਹ ਜਿਹੜੇ ਨਾਲ ਆਉਂਦੇ ਨੇ ਉਹਦੇ ਨਾਲ ਦੇ ਪਾਉਣ। ਜਿਹੜੇ ਕਿ ਨਾਟ ਫੰਕਸ਼ਨਲ ਸਲੈਂਸਰ ਜਿਹੜੇ ਨੇ ਉਹ ਨਾ ਪਾਏ ਜਾਣ। ਜਿਨ੍ਹਾਂ ਦੇ ਮਤਲਬ ਕਿ ਅ, ਉਹ ਸਾਡੇ ਕਾਬੂ ਆਉਂਦੇ ਨੇ ਤੇ ਜਿਹੜਾ ਸਲੈਂਸਰ ਦੇ ਆਪਾਂ ਜਿਹੜੇ ਆ ਪਟਾਕਿਆਂ ਦੇ ਚਲਾਨ ਕੱਟਾਂਗੇ।